ਦੋ ਹੋਰ ਟੋਲ ਪਲਾਜ਼ੇ ਨੇ ਜੋ ਬੰਦ ਹੋਣ ਵਾਲੇ ਨੇ। ਜੀ ਹਾਂ, ਸੀਐਮ ਭਗਵੰਤ ਮਾਨ ਨੇ ਵੱਲੋਂ ਹੁਣੇ ਥੋੜੀ ਦੇਰ ਪਹਿਲਾਂ ਟਵੀਟ ਕਰਕੇ ਇਸ ਦੀ ਜਾਣਕਾਰੀ ਹੈ ਜੋ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਮੁੱਖ ਮੰਤਰੀ ਮਾਨ ਦਾ ਟਵੀਟ ਆਇਆ ਸੀ ਕਿ ਦੋ ਟੋਲ ਪਲਾਜ਼ੇ ਨੇ ਜੋ ਹੋਰ ਬੰਦ ਕੀਤੇ ਜਾਣਗੇ। ਜੀ ਹਾਂ, ਦੋ ਅਪ੍ਰੈਲ ਨੂੰ ਰਾਤ ਬਾਰਾਂ ਵਜੇ ਬੰਦ ਹੋ ਜਾਣਗੇ ਇਹ ਦੋ ਟੋਲ ਪਲਾਜ਼ੇ। ਕਿਹੜੇ ਟੋਲ ਪਲਾਜ਼ੇ ਨੇ? ਇਹ ਟੋਲ ਪਲਾਜ਼ੇ ਨੇ ਲੁਧਿਆਣਾ ਤੋਂ ਬਰਨਾਲਾ ਜਾਂਦਿਆਂ ਨੂੰ, ਜਿਵੇਂ ਰਸਤੇ ਦੇ ਵਿੱਚ ਦੋ ਟੋਲ ਪਲਾਜ਼ੇ ਆਉਂਦੇ ਨੇ, ਪਿੰਡ ਰਕਬਾ ਦੇ ਕੋਲ ਮੁੱਲਾਂਪੁਰ ਟੋਲ ਪਲਾਜ਼ਾ ਅਤੇ ਇਸ ਤੋਂ ਇਲਾਵਾ ਪਿੰਡ ਮਹਿਲ ਕਲਾਂ ਟੋਲ ਪਲਾਜ਼ਾ ਜੋ ਬੰਦ ਹੋ ਜਾਏਗਾ। ਜੀ ਹਾਂ, ਦੱਸ ਦਈਏ ਕਿ ਇਹ ਪਹਿਲੀ ਵਾਰ ਹੈ ਜੋ ਪਹਿਲੀ ਵਾਰ ਨਹੀਂ ਹੈ ਜੋ ਟੋਲ ਪਲਾਜ਼ੇ ਬੰਦ ਕੀਤੇ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਭਗਵੰਤ ਮਾਨ ਦੇ ਵੱਲੋਂ ਕਈ ਟੋਲ ਪਲਾਜ਼ੇ ਨੇ ਜੋ ਬੰਦ ਕਰਵਾ ਦਿੱਤੇ ਗਏ ਨੇ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਹੈ, ਮੁੱਖ ਮੰਤਰੀ ਮਾਨ ਦੇ ਵੱਲੋਂ ਟਵੀਟ ਕਰਕੇ ਜਾਣਕਾਰੀ ਹੈ ਜੋ ਦਿੱਤੀ ਗਈ ਹੈ ਕਿ ਦੋ ਟੋਲ ਪਲਾਜ਼ੇ ਨੇ ਜੋ ਬੰਦ ਕਰਵਾ ਦਿੱਤੇ ਜਾਣਗੇ। ਲੁਧਿਆਣਾ ਤੋਂ ਬਰਨਾਲਾ ਜਾਂਦੇ ਵੇਲੇ ਜੋ ਦੋ ਟੋਲ ਪਲਾਜ਼ੇ ਨੇ, ਇਹਨਾਂ ਨੂੰ ਬੰਦ ਹੈ ਜੋ ਕੀਤਾ ਜਾਏਗਾ ਰਾਤ ਬਾਰਾਂ ਵਜੇ, ਦੋ ਅਪ੍ਰੈਲ ਨੂੰ। ਦੋ ਅਪ੍ਰੈਲ ਰਾਤ ਬਾਰਾਂ ਵਜੇ ਇਹਨਾਂ ਟੋਲ ਪਲਾਜ਼ਿਆਂ ਨੂੰ ਬੰਦ ਕਰ ਦਿੱਤਾ ਜਾਵੇਗਾ। ਸੋ ਦੱਸ ਦਈਏ ਕਿ ਜੋ ਪਹਿਲਾ ਟੋਲ ਪਲਾਜ਼ਾ ਹੈ, ਉਹ ਹੈਗਾ ਪਿੰਡ ਰਕਬਾ ਦੇ ਕੋਲ ਮੁੱਲਾਂਪੁਰ ਟੋਲ ਪਲਾਜ਼ਾ, ਜਿਸ ਨੂੰ ਬੰਦ ਕੀਤਾ ਜਾਣਾ ਹੈ, ਤੇ ਦੂਜਾ ਟੋਲ ਪਲਾਜ਼ਾ ਮਹਿਲ ਕਲਾਂ ਟੋਲ ਪਲਾਜ਼ਾ ਹੈ, ਜਿਸ ਨੂੰ ਬੰਦ ਕਰਨ ਦੇ ਹੁਕਮ ਜਾਰੀ ਹੋਏ ਨੇ। ਦੱਸ ਦਈਏ, ਕੰਪਨੀ ਨੇ ਚਾਰ ਸੌ ਅੜਤਾਲੀ ਦਿਨਾਂ ਤੱਕ ਟੋਲ ਨੂੰ ਵਧਾਉਣ ਦੀ ਮੰਗ ਕੀਤੀ ਸੀ, ਪਰ ਸਰਕਾਰ ਦੇ ਵੱਲੋਂ ਨਹੀਂ ਸੁਣੀ ਗਈ ਤੇ ਸਰਕਾਰ ਦਾ ਕਹਿਣਾ ਹੈ ਕਿ ਇਹਨਾਂ ਟੋਲ ਪਲਾਜ਼ਿਆਂ ਨੂੰ ਬੰਦ ਹੈ ਜੋ ਕਰ ਦਿੱਤਾ ਜਾਏਗਾ। ਜੀ ਹਾਂ, ਦੋ ਅਪ੍ਰੈਲ ਰਾਤ ਬਾਰਾਂ ਵਜੇ ਇਹ ਦੋ ਟੋਲ ਪਲਾਜ਼ੇ ਨੇ ਜੋ ਬੰਦ ਹੋ ਜਾਣਗੇ।